Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਨਵਾਂ ਪੱਤਰ ਕਰਾਂਗੇ। ਕਿਸੇ ਅਖਬਾਰ ਦੇ ਸੰਪਾਦਕ ਨੂੰ ਆਪਣੇ ਕਾਲਜ ਵਿੱਚ ਹੋਏ ਸਭਿਆਚਾਰਕ ਪ੍ਰੋਗਰਾਮ ਦੀ ਰਿਪੋਰਟ ਲਿਖੋ। ਯਾਨੀ ਕਿ ਤੁਹਾਡੇ ਕਾਲਜ 'ਚ ਕੋਈ ਕਲਚਰ ਪ੍ਰੋਗਰਾਮ ਹੋਇਆ, ਉਹਦੇ ਬਾਰੇ ਤੁਸੀਂ ਅਖਬਾਰ ਦੇ ਸੰਪਾਦਕ ਨੂੰ ਲਿਖਣਾ ਹੈ। ਠੀਕ ਹੈ? Now let's start. ਸੇਵਾ ਵਿਖੇ ਸੰਪਾਦਕ ਜੀ, ਅਤੇ ਕੋਈ ਵੀ ਨਿਊਜ਼ਪੇਪਰ ਦਾ ਨਾਮ ਨਹੀਂ ਦਿੱਤਾ, ਤੁਸੀਂ ਕੋਈ ਵੀ ਲਿਖ ਸਕਦੇ ਹੋ, ਜਗਬਾਣੀ, ਅਜੀਤ ਜਾਂ ਜੋ ਉੱਤੇ ਲਿਖੀ ਪੰਜਾਬੀ ਟ੍ਰਿਬਿਊਨ, ਠੀਕ ਹੈ, ਟ੍ਰਿਬਿਊਨ। ਫਿਰ ਚੰਡੀਗੜ੍ਹ ਅਤੇ ਸ਼ਹਿਰ ਦਾ ਨਾਮ ਨਹੀਂ ਲਿਖਿਆ, ਤੁਸੀਂ ਕੋਈ ਵੀ ਲਿਖ ਸਕਦੇ ਹੋ। ਵਿਸ਼ ਕਾਲਜ ਵਿੱਚ ਹੋਏ ਸੱਭਿਆਚਾਰਕ ਪ੍ਰੋਗਰਾਮ ਸੰਬੰਧੀ ਵਿਸ਼ਾ ਹੈਗਾ ਇਹਦਾ, ਠੀਕ ਹੈ। ਸ਼੍ਰੀਮਾਨ ਜੀ, ਬੇਨਤੀ ਹੈ ਕਿ ਮੈਂ ਤੁਹਾਡੇ ਜਾਂ ਸਾਡੇ ਕਾਲਜ ਵਿੱਚ ਪਿਛਲੇ ਸੋਮਵਾਰ ਹੋਏ ਸੱਭਿਆਚਾਰਕ ਪ੍ਰੋਗਰਾਮ ਸੰਬੰਧੀ ਆਪਣੇ ਵਿਚਾਰ ਤੁਹਾਡੇ ਅਖਬਾਰ ਰਾਹੀਂ ਪਾਠਕਾਂ ਨਾਲ ਸਾਂਝੇ ਕਰਨਾ ਚਾਹੁੰਦਾ ਹਾਂ। ਇਹ ਬਹੁਤ ਹੀ ਵਧੀਆ ਇੱਕ ਸੱਭਿਆਚਾਰਕ ਪ੍ਰੋਗਰਾਮ ਸੀ। ਇਸ ਵਿੱਚ ਗਿੱਧਾ, ਭੰਗੜਾ, ਲੋਕ ਗੀਤ, ਕਵਿਤਾਵਾਂ ਅਤੇ ਰੰਗੋਲੀ ਆਦਿ ਦੇ ਮੁਕਾਬਲੇ ਕਰਵਾਏ ਗਏ। ਯਾਨੀ ਕਿ ਸੱਭਿਆਚਾਰ ਪ੍ਰੋਗਰਾਮ ਵਿੱਚ ਕਿੰਨੇ ਮੁਕਾਬਲੇ ਕਰਵਾਏ ਗਏ? ਕਿਹੜੇ ਕਿਹੜੇ? ਗਿੱਧਾ, ਭੰਗੜਾ, ਰੰਗੋਲੀ, ਕਵਿਤਾਵਾਂ, ਠੀਕ ਹੈ। ਪ੍ਰੋਗਰਾਮ ਦਾ ਉਦਘਾਟਨ ਕਾਲਜ ਦੇ ਪ੍ਰਿੰਸੀਪਲ ਸਾਹਿਬ ਨੇ ਕੀਤਾ। ਇਸ ਉਪਰੰਤ ਵੱਖ-ਵੱਖ ਕਾਲਜਾਂ ਦੀਆਂ ਟੀਮਾਂ ਨੇ ਹਰ ਮੁਕਾਬਲੇ ਵਿੱਚ ਬਹੁਤ ਉਤਸ਼ਾਹ ਨਾਲ ਭਾਗ ਲਿਆ। ਇਸ ਪ੍ਰੋਗਰਾਮ ਦੀ ਵਿਸ਼ੇਸ਼ਤਾ ਇਹੋ ਸੀ ਕਿ ਇਸ ਵਿੱਚ ਲਚਕ ਲੱਚਰਤਾ ਤਾਂ ਨਾਂ ਦੀ ਕੋਈ ਵੀ ਚੀਜ਼ ਨੇੜੇ ਨਹੀਂ ਸੀ, ਯਾਨੀ ਕਿ ਗਲਤ ਤਰੀਕੇ ਨਾਲ ਕੁਛ ਵੀ ਪ੍ਰੈਜ਼ੈਂਟ ਨਹੀਂ ਕੀਤਾ ਗਿਆ ਸੀ। ਹਰ ਟੀਮ ਨੇ ਪੰਜਾਬੀ ਸੱਭਿਆਚਾਰ ਦੀ ਕਦਰਾਂ ਕੀਮਤਾਂ ਨੂੰ ਧਿਆਨ 'ਚ ਰੱਖਦਿਆਂ ਆਪੋ ਆਪਣੀ ਪੇਸ਼ਕਾਰੀ ਦਿੱਤੀ। ਇੱਕ ਸਮੇਂ ਵਿਦਿਆਰਥੀਆਂ ਵਿੱਚ ਉਤਸ਼ਾਹ ਵੇਖਣ ਵਾਲਾ ਸੀ। ਹਰ ਪ੍ਰੋਗਰਾਮ 'ਚ ਮੁਕਾਬਲੇ ਬਹੁਤ ਸਖਤ ਜਾਪਦੇ ਸਨ। ਅਖੀਰ ਜੱਜਾਂ ਨੇ ਨਤੀਜੇ ਐਲਾਨੇ ਤਾਂ ਜੇਤੂ ਟੀਮਾਂ 'ਚ ਖੁਸ਼ੀ ਦੀ ਲਹਿਰ ਦੌੜ ਗਈ। ਪ੍ਰੋਗਰਾਮ ਦੇ ਅਖੀਰ 'ਤੇ ਇਨਾਮਾਂ ਦੀ ਵੰਡ ਡਿਪਟੀ ਕਮਿਸ਼ਨਰ ਸਾਹਿਬ ਨੇ ਕੀਤੀ। ਉਹਨਾਂ ਨੇ ਸੱਭਿਆਚਾਰਕ ਮੇਲੇ ਦੀ ਮਹੱਤਤਾ ਬਾਰੇ ਜਾਣਕਾਰੀ ਦੇਣ ਦੇ ਨਾਲ ਨਾਲ ਜੇਤੂਆਂ ਦੇ ਮੁਕਾਬਲੇ 'ਚ ਸ਼ਾਮਿਲ ਹੋਣ ਵਾਲੇ ਸਾਰੇ ਵਿਦਿਆਰਥੀਆਂ ਨੂੰ ਮੁਬਾਰਕਬਾਦ ਵੀ ਦਿੱਤੀ, ਯਾਨੀ ਕਿ ਜਿਹੜੇ ਜਿੱਤੇ ਆ ਉਹਨਾਂ ਨੂੰ ਵੀ ਅਤੇ ਜਿਨ੍ਹਾਂ ਨੇ ਪਾਰਟੀਸਪੇਟ ਕੀਤਾ ਉਹਨਾਂ ਨੂੰ ਵੀ, ਠੀਕ ਹੈ। ਅਖੀਰ 'ਚ ਪ੍ਰੋਗਰਾਮ ਦੇ ਕਨਵਰ ਕਨਵੀਨਰ ਪ੍ਰੋਫੈਸਰ ਸਾਹਿਬ ਨੇ ਸਾਰਿਆਂ ਦਾ ਧੰਨਵਾਦ ਕੀਤਾ। ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਇਹ ਰਿਪੋਰਟ ਅਖਬਾਰ ਵਿੱਚ ਜ਼ਰੂਰ ਛਾਪੋਗੇ। ਠੀਕ ਹੈ, ਕਿਹੜੀ ਰਿਪੋਰਟ, ਕਿ ਕਿਹੋ ਜਿਹਾ ਪ੍ਰੋਗਰਾਮ ਹੋਇਆ, ਜੋ ਜੋ ਉਹਨੇ ਐਕਸਪਲੇਨ ਕੀਤਾ, ਉਹ ਵਾਲਾ ਸਾਰਾ ਕੁਝ ਤੁਸੀਂ ਅਖਬਾਰ 'ਚ ਛਾਪੋਗੇ, ਠੀਕ ਹੈ। ਧੰਨਵਾਦ ਸਹਿਤ ਤੁਹਾਡਾ ਵਿਸ਼ਵਾਸ ਪਾਤਰ ਹਰਦੀਪ ਸਿੰਘ, ਰਣਬੀਰ ਸਰਕਾਰੀ ਕਾਲਜ ਸੰਗਰੂਰ। ਠੀਕ ਹੈ, ਇਹ ਪੰਜਾਬੀ ਦੀ ਕਾਪੀ 'ਚ ਕਰਨਾ ਤੁਸੀਂ।